ਰੂਪਨਗਰ ਦੇ ਪੁਲ ਬਜ਼ਾਰ ਵਿੱਚ ਸੁਨਿਆਰ ਦੀ ਦੁਕਾਨ ਵਿੱਚ ਚੋਰੀ ਦੀ ਘਟਨਾ ਵਾਪਰੀ ਹੈ ਉਕਤ ਦੁਕਾਨ ਵਿਸ਼ਾਲ ਜਵੇਲਰ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਨੂੰ ਫੋਨ ਆਇਆ ਸੀ ਕਿ ਉਸ ਦੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਹੋਇਆ ਹੈ ਜਦੋਂ ਉਹ ਦੁਕਾਨ ਤੇ ਪਹੁੰਚਿਆ ਤਾਂ ਦੇਖਿਆ ਕਿ ਦੁਕਾਨ ਅੰਦਰ ਚੋਰੀ ਦੀ ਘਟਨਾ ਵਾਪਰੀ ਹੈ ਦੁਕਾਨ ਮਾਲਕ ਨੇ ਦੱਸਿਆ ਕਿ ਉਸ ਦਾ ਖਰੀਦ ਭਾਈ ਤੋਂ 3 ਲੱਖ ਰੁਪਏ ਦਾ ਨੁਕਸਾਨ ਹੋਇਆ ਕਪਤਨ ਲਾ ਕੇ ਤੇ ਹੀ ਪੁਲਿਸ ਵੀ ਪਹੁੰਚ ਗਈ ਅਤੇ ਕਿਹਾ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ ਅਤੇ ਚੋਰਾ ਦੀ ਪਾਲ ਕੀਤੀ ਜਾ ਰਹੀ ਹੈ ਉਧਰ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਅੱਗੇ ਦੇਖੋ ਪੂਰੀ ਰਿਪੋਰਟ ਹੋ ਸ਼ੇਅਰ ਕਰੋ ਫੋਕਸ ਸਨਾਨ ਜੇਕਰ ਤੁਸੀਂ ਸ਼ੇਅਰ ਫੋਕਸ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਅਤੇ ਕਿਰਪਾ ਕਰਕੇ ਜਰੂਰ ਕਰੋ ਜੀ ਧੰਨਵਾਦ ਤੇ ਹੋਏ ਸੀਗੇ ਜੀ ਸਾਨੂੰ ਫੋਨ ਆਇਆ ਕਿਸੇ ਦਾ ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਸੀ ਦੁਕਾਨ ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀ ਕਿ ਕੀ ਮਿਲਿਆ ਤੇ ਚੈੱਕ ਕੀ ਕੀਤਾ ਆ ਕੇ ਦੇਖਿਆ ਜੀ ਸ਼ੀਸ਼ਾ ਟੁੱਟਿਆ ਹੋਇਆ ਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਤੇ ਚੋਰੀ ਵੀ ਹੋਈ ਆ ਕਿੰਨਾ ਕੁ ਨੁਕਸਾਨ ਹੋਇਆ 2.5 ਜਾਂ 3 ਲੱਖ ਦੇ ਵਿੱਚ ਹੋਏ ਕਿੰਨੇ ਬੰਦੇ ਸੀ ਚੋਰੀ ਦੇ ਬੰਦੇ ਵੈਸੇ ਮੇਰੇ ਹਿਸਾਬ ਨਾਲ ਤਾਂ 5 ਜਾਂ 6 ਬੰਦੇ ਸੀ ਆਇਆ ਸੀ ਸੀਸੀਟੀਵੀ ਕੈਮਰੇਜ ਕੁਝ ਆਇਆ ਹਾਂਜੀ ਆਇਆ ਜੀ ਪੁਲਿਸ ਨੂੰ ਕੰਪਲੀਟ ਕੀਤੀ ਹੈ ਹਾਂਜੀ ਹਾਂਜੀ ਪੁਲਿਸ ਆਈ ਹੋਈ ਹੈ ਜੀ ਮੌਕੇ ਤੇ ਅਸੀਂ ਚੈੱਕ ਕਰ ਰਹੇ ਹਾਂ ਜੀ ਆਪਣੇ ਇਹਨਾਂ ਨੂੰ ਦੱਸਿਆ ਵੀ ਸਾਡੇ ਇਹਨਾਂ 2-3 ਲੱਖ ਦਾ ਸਮਾਨ ਜਿਹੜਾ ਚੋਰੀਆਂ ਟ੍ਰੇਸ ਜਿਹੜਾ ਆਪਣਾ ਕੈਮ CCTV ਕੈਮਰੇ ਚੈੱਕ ਕਰ ਰਹੇ ਹਾਂ ਜੀ ਕਿਹੜੀ ਜਗ੍ਹਾ ਚੋਰੀ ਹੋਈ ਇਹ ਵਿਸ਼ਾਲ ਜੀ ਤੇ ਕਿਹੜੀ ਜਗ੍ਹਾ ਪੈਂਦੀ ਕਿਹੜੀ ਜਗ੍ਹਾ ਤੇ ਪੋਲ ਬਿਜਾਰ ਪੋਲ ਬਿਜਾਰ ਹੁਣ ਕੀ ਚੈੱਕ ਕੀਤਾ ਤੁਸੀਂ ਹਾਂਜੀ ਤੇ ਕੈਮਰੇ ਚੈੱਕ ਕਰ ਰਹੇ ਸੀ CCTV ਕੈਮਰੇ ਬਾਕੀ ਜੋ ਇਹਨਾਂ ਨੂੰ ਦੱਸਿਆ 2-3 ਲੱਖ ਦਾ ਸਮਾਨ ਹੋ ਗਿਆ